ਕੱਲ ਅਣਪਛਾਤੇ ਵਿਅਕਤੀ ਦੇ ਵੱਲੋਂ ਇੱਕ ਮੁੰਡੇ ਦੀ ਕਿਰਚਾ ਮਾਰ ਕੇ ਕਤਲ ਕਰ ਦਿੱਤਾ। ਤਪਾ ਮੰਡੀ ਦੀ ਘਟਨਾ ਇਹ, ਤੇ ਉਸ ਸੰਬੰਧੀ ਵਿੱਚ ਕੋਈ ਕਾਰਵਾਈ ਹੋਣ ਨਾ ਹੋਣ ਕਰਕੇ ਲੋਕਾਂ ਨੇ ਰੋਡ ਜਾਮ ਕੀਤਾ ਹੈ। ਦੇਖੋ ਹੁਣ ਪੁਲਿਸ ਪ੍ਰਸ਼ਾਸਨ ਆਉਂਦਾ ਤਾਂ ਕੀ ਕਾਰਵਾਈ ਕਰਦਾ ਹੈਗਾ। ਇੱਕ ਨੌਜਵਾਨ ਦਾ ਕੱਲ ਸ਼ਾਮ ਛੇ ਵਜੇ ਦੇ ਕਰੀਬ ਜੋ ਕਤਲ ਕਰ ਦਿੱਤਾ ਸੀ ਤੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਾਉਣ ਸੰਬੰਧੀ ਇਹ ਰੋਡ ਜਾਮ ਕੀਤਾ ਗਾ।
ਲਾਉਣਾ ਨਹੀਂ ਇੱਥੇ।
ਹੈਂ? ਬਸ ਹੁਣ ਬਹਿ ਗਏ, ਹੁਣ ਇੱਥੋਂ ਮੁੜ ਜਾ ਕਰਨਗੇ। ਉਹ ਸਹੀ ਹੈ, ਇੱਥੇ ਲੰਘ ਜਾ ਕਰਨ, ਇੱਥੇ ਮੋੜਨ ਦੇ ਨੂੰ। ਬਹੁਤ ਹੀ ਮੰਦਭਾਗੀ ਘਟਨਾ ਤਪਾ ਸ਼ਹਿਰ ਦੀ ਔਰ ਬਾਜੀਗਰ ਬਸਤੀ ਦੀ। ਕੱਲ ਕਿਰਚਾ ਮਾਰ ਕੇ ਇੱਕ ਨੌਜਵਾਨ ਦਾ ਜੋ ਕਤਲ ਕਰ ਦਿੱਤਾ ਸੀ ਤੇ ਛੋਟੇ ਛੋਟੇ ਪਿੱਛੇ ਬੱਚਿਆਂ ਨੂੰ ਛੱਡ ਗਿਆ ਹੈ। ਇਹ ਕੱਲ ਰਾਤ ਅੱਡੇ ਤੇ ਮੁੰਡਾ ਮਾਰਤਾ ਸੀ।
ਕਿਹਨੇ ਮਾਰਤਾ?
ਕੋਈ ਅਣਪਛਾਤੇ ਬੰਦੇ ਸੀ, ਹਲੇ ਪਛਾਣ ਨਹੀਂ ਹੋ ਰਹੀ। ਤੇ ਉਸ ਤੋਂ ਬਾਅਦ ਹਲੇ ਪੁਲਿਸ ਕਾਰਵਾਈ ਕਰੂਗੀ, ਉਸ ਤੋਂ ਬਾਅਦ ਪਤਾ ਲੱਗੇਗਾ।
ਜਿਹੜੇ ਜੱਟ ਲਗਾ ਦੇ ਬੰਦੇ ਕਿਹੜੇ ਮੁੜੇ।